John Deere kit available, power steering jack kit link ਵਾਲੀ। ਲੱਕੀ ਬਾਊ ਦੀ ਦੁਕਾਨ ਪੰਜਾਬ ਵਾਲੇ। ਜੌਨ ਡੀਅਰ ਟਰੈਕਟਰ ਕਿੱਟ, ਸਾਰੀਆਂ ਕਿੱਟਾਂ ਅਵੇਲੇਬਲ ਨੇ ਜੀ ਆਪਣੇ ਕੋਲ ਇੱਥੇ। ਜੌਨ ਡੀਅਰ, ਸੋਨਾਲੀਕਾ 911, ਅਰਜਨ। ਬਾਕੀ ਦੂਜੀ ਵੀਡੀਓ 'ਚ ਤੁਹਾਨੂੰ ਦੱਸ ਦਿੱਤਾ ਸੀਗਾ। ਇਹ ਹੈਗੀ ਜੌਨ ਡੀਅਰ ਦੀ, ਭੁੱਲ ਗਏ ਜੀ ਰੱਖਣੀ। ਆਹ ਜੌਨ ਡੀਅਰ ਦੀ ਹੈ ਜੀ ਸਪੈਸ਼ਲ।
ਹਾਂਜੀ ਵੀਰ ਜੀ, ਸਾਰੇ ਜਾਣੇ ਬੇਨਤੀ ਹੈ, ਪੰਜਾਬ ਵਾਲੇ ਲੱਕੀ ਬਾਊ ਤੋਂ ਕਿੱਟ ਲੈਣ ਲਈ, ਹਰੇਕ ਟਰੈਕਟਰ ਦੀ ਲਿਫਟ ਵਾਲੀ, ਜੈਕ ਵਾਲੀ ਕਿੱਟ ਲੈਣ ਲਈ ਮਿਲੋ। ਹੋਲਸੇਲ ਰੇਟਾਂ ਤੇ ਬੈਸਟ ਕੁਆਲਿਟੀ ਤੇ ਸਾਰੀ ਕਿੱਟਾਂ ਅਵੇਲੇਬਲ ਨੇ। ਇੱਕ ਮੌਕਾ ਸਹੀ ਕੁਆਲਿਟੀ ਲਈ ਤੁਸੀਂ ਸੰਪਰਕ ਜ਼ਰੂਰ ਕਰੋ। ਤੇ ਬੇਨਤੀ ਹੈ, ਤੁਸੀਂ ਬੱਸ ਤੇ ਵੀ ਮੰਗਾ ਸਕਦੇ ਹੋ ਤੇ ਬੱਸ ਤੇ ਵੀ ਸਰਵਿਸ ਹੈ। ਕਿਤੇ ਵੀ ਜਿਵੇਂ ਕਹੋਗੇ, ਜਿਵੇਂ ਸਿਸਟਮ 'ਚ ਉਵੇਂ ਭੇਜਣ ਦੀ ਸਾਰੇ ਪਾਸੇ ਸੁਵਿਧਾ ਹੈ। ਤੇ ਹਰੇਕ ਟਰੈਕਟਰ ਦੀ ਹਰੇਕ ਕਿੱਟ ਲੈਣ ਲਈ ਮਿਲੋ। ਜੇ ਆਖੋਗੇ ਬੱਸ ਤੇ ਵੀ ਭੇਜ ਦਾਂਗੇ, ਜੇ ਗਾਹਕ ਆਵੇ ਉਹਨੂੰ ਵੀ ਉਵੇਂ ਹੋਲਸੇਲ ਰੇਟਾਂ ਤੇ ਸਾਡਾ ਸਾਰੀ ਕੁਆਲਿਟੀ ਨੰਬਰ 1 ਦਿੱਤੀ ਜਾਵੇ। ਧੰਨਵਾਦ।